ਜਿਸ ਤਰ੍ਹਾਂ ਪੰਜਾਬ ਸਰਕਾਰ ਨੇ, aam aadmi party ਨੇ ਲੋਕਾਂ ਦੇ ਨਾਲ ਵਾਅਦਾ ਕੀਤਾ, ਲੋਕਾਂ ਨੂੰ ਗਰੰਟੀ ਦਿੱਤੀ ਸੀ ਕਿ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਾਂਗੇ, ਕਾਨੂੰਨ ਵਿਵਸਥਾ ਸਹੀ ਹੋਏਗੀ, ਉਸ ਲੈਵਲ ਦੀ ਸਰਕਾਰ ਕੰਮ ਨਹੀਂ ਕਰ ਪਾਈ, ਕਿਉਂਕਿ ਸਰਕਾਰ ਨੇ ਤੇ ਇੱਕ ਡਾਇਰੈਕਸ਼ਨ ਦੇਣੀ ਹੁੰਦੀ ਆ, ਕੰਮ ਥੱਲੜੇ ਹੇਠਾਂ ਗਰਾਊਂਡ ਲੈਵਲ ਤੇ ਹੋਣਾ ਚਾਹੀਦਾ, ਉਹ ਕੰਮ ਹੋਇਆ ਨਹੀਂ ਆ। ਹਾਲਾਂਕਿ ਪੁਲਿਸ ਅਫਸਰ ਕਈ ਬਦਲੇ ਵੀ ਆ ਗਏ, ਲੇਕਿਨ ਇਸ ਦੇ ਬਾਵਜੂਦ ਜਿਹੜੀ ਸਥਿਤੀ ਆ ਉਹ ਜ਼ਿਆਦਾ ਇਹ ਨਹੀਂ ਸਹੀ ਨਹੀਂ ਹੋਈ ਹੈਗੀ। ਨਸ਼ਾ ਤਾਂ ਉੱਦਾਂ ਹੀ ਵਿਕ ਰਿਹਾ ਹੈਗਾ। ਕਿਹੜਾ ਜ਼ਿਲ੍ਹਾ, ਕਿਹੜਾ ਥਾਣਾ, ਕਿਹੜਾ ਪਿੰਡ ਹੈ ਜਿੱਥੇ ਨਸ਼ਾ ਨਹੀਂ ਵਿਕ ਰਿਹਾ? ਹੁਣ ਤੇ ਚਰਚਾ ਅਜੇ ਵੀ ਹੈ ਕਿ ਜਿੱਥੇ aam aadmi party ਨੇ ਸਹੁੰ ਚੁੱਕੀ ਸੀ, ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ, ਉੱਥੇ ਵੀ ਇੱਕ ਮੁੰਡਾ ਨਸ਼ੇ ਦੇ ਨਾਲ ਉਹਨੇ ਆਪਣੇ ਸਵਾਸ ਛੱਡ ਦਿੱਤੇ। ਤੇ ਸਾਡੇ ਪੰਜਾਬ ਵਾਸਤੇ ਇਸ ਤੋਂ ਵੱਡਾ ਧੱਬਾ ਕੀ ਹੋ ਸਕਦਾ, ਇਸ ਤੋਂ ਵੱਡਾ ਕਲੰਕ ਕੀ ਹੋ ਸਕਦਾ ਕਿ ਜਿੱਥੇ ਸਰਕਾਰ ਨੇ ਹੁਣ ਸੋਲਾਂ ਤਰੀਕ ਨੂੰ ਦੋ ਸਾਲ ਮਨਾ ਲੈਣੇ ਉਸ ਪਿੰਡ ਦੇ ਵਿੱਚ, ਉਸ ਪਵਿੱਤਰ ਧਰਤੀ ਦੇ ਵਿੱਚ। ਔਰ ਇੱਕ ਹੋਰ ਸਭ ਤੋਂ ਵੱਡੀ ਕਿ ਜਿਹੜਾ ਗਦਰੀ ਬਾਬਿਆਂ ਦਾ ਜਿਹੜਾ ਪਿੰਡ ਬਿਲਗਾ ਮੰਨਿਆ ਜਾਂਦਾ ਹੈਗਾ, ਮੈਨੂੰ ਯਾਦ ਹੈ ਕਿ ਉਸ ਸਮੇਂ ਉਸ ਹਿੰਦੁਸਤਾਨ ਦੇ ਵਿੱਚ ਉੱਦਾਂ ਦਾ ਕੋਈ ਪਿੰਡ ਹੈ ਜਿੱਥੇ ਸਭ ਤੋਂ ਵੱਧ ਸੌ ਤੋਂ ਜ਼ਿਆਦਾ ਜਿਹੜੇ ਗਦਰੀ ਬਾਬੇ ਸ਼ਹੀਦ ਹੋਏ ਨੇ, ਉਸ ਪਿੰਡ ਦੇ ਵਿੱਚ ਵੀ ਮੌਤਾਂ ਹੋ ਰਹੀਆਂ ਨੇ। ਤੇ ਸਰਕਾਰਾਂ ਦਾ ਜਿੰਮਾ, ਸਰਕਾਰਾਂ ਨੇ ਕਾਰਵਾਈ ਨਹੀਂ ਕਰੀ, ਕੰਮ ਕਰ ਰਹੀਆਂ ਹੈਗੀਆਂ। ਤੇ ਇਸ ਕਰਕੇ ਜਿਹੜਾ ਅੱਜ ਸਰ ਸੀਐਮ ਸਾਹਿਬ bhagwant mann ਸਾਹਿਬ ਦੀ ਮੀਟਿੰਗ ਹੋਈ ਆ, ਹੋ ਸਕਦਾ ਕਿਉਂਕਿ ਸਿਰ ਤੇ ਹੁਣ ਲੋਕ ਸਭਾ ਚੋਣਾਂ, ਕਿਸੇ ਵੇਲੇ ਵੀ ਚੋਣ ਜਾਬਤਾ ਲਾਗੂ ਹੋ ਸਕਦਾ। ਉਸ ਤੋਂ ਬਾਅਦ ਸਰਕਾਰ ਕੋਲ ਪੱਲੇ ਕੁਝ ਨਹੀਂ ਰਹਿੰਦਾ, ਸਰਕਾਰ ਇੱਕ ਕੇਅਰ ਟੇਕਰ ਦੇ ਤੌਰ ਤੇ ਹੋ ਜਾਂਦੀ ਹੈ, ਕਿਉਂਕਿ ਸਾਰਾ ਕੰਮ ਇਲੈਕਸ਼ਨ, ਇਲੈਕਸ਼ਨ ਕਮਿਸ਼ਨ ਦਾ ਡੰਡਾ ਉਹ ਸਰਕਾਰਾਂ ਨਾਲੋਂ ਜ਼ਿਆਦਾ ਚੱਲਦਾ, ਇਲੈਕਸ਼ਨ ਕਮਿਸ਼ਨ ਦਾ ਡੰਡਾ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਨਾਲੋਂ ਜ਼ਿਆਦਾ ਚੱਲਦਾ ਹੈਗਾ, ਕਿਉਂਕਿ ਉਦੋਂ ਜਿਹੜੇ ਅਫਸਰ ਨੇ ਉਹ ਸਿੱਧੇ ਹੋ ਜਾਂਦੇ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਡੰਗਿਆ ਹੋਇਆ ਫਿਰ ਉਹ ਪਾਣੀ ਨਹੀਂ ਮੰਗਦਾ ਹੈਗਾ, ਜਾਂ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਦੇ ਚੱਟੇ ਹੋਏ ਦਰਖਤ ਫਿਰ ਹਰੇ ਨਹੀਂ ਹੁੰਦੇ, ਕਿਉਂਕਿ ਜੇ ਇਲੈਕਸ਼ਨ ਕਮਿਸ਼ਨ ਸਸਪੈਂਡ ਕਰ ਦਿੰਦਾ ਤੇ ਉਹ ਉਹਦੇ ਕੋਲ ਹੀ ਪਾਵਰ ਆ, ਉਹੀ ਬਹਾਲ ਕਰ ਸਕਦਾ, ਫਿਰ ਕਿਸੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਦੀ ਨਹੀਂ ਚੱਲਦੀ। ਪਰ ਹੌਲੀ ਹੌਲੀ ਇਲੈਕਸ਼ਨ ਕਮਿਸ਼ਨ ਦੇ ਵੀ ਦੰਦ ਜਿਹੜੇ ਨਾ ਹੌਲੀ ਹੌਲੀ ਕੱਢਣੇ ਸ਼ੁਰੂ ਕਰ ਦਿੱਤੇ ਸਰਕਾਰਾਂ ਨੇ। ਸੈਂਟਰ ਸਰਕਾਰ ਤੋਂ ਸ਼ੁਰੂਆਤ ਹੋ ਚੁੱਕੀ ਹੈਗੀ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਦਮ ਨਹੀਂ ਰਹਿ ਗਏ, ਕਿਉਂਕਿ ਜਿਹੜੇ ਹੁਣ ਇਲੈਕਸ਼ਨ ਕਮਿਸ਼ਨ ਦੇ ਵਿੱਚ ਦਫ਼ਤਰਾਂ ਹੈੱਡਕੁਆਟਰ ਤੇ ਇਲੈਕਸ਼ਨ ਕਮਿਸ਼ਨ ਭਾਰਤ ਸਰਕਾਰ ਤੇ ਜਿਹੜੇ ਸੂਬਿਆਂ ਦੇ ਵਿੱਚ ਮੁੱਖ ਚੋਣ ਅਧਿਕਾਰੀ ਜਿਹਨੂੰ ਸੀਈਓ ਕਹਿੰਦੇ ਨੇ, ਉਹ ਵੀ ਰੀੜ੍ਹ ਦੀ ਹੱਡੀ ਵਾਲੇ, ਕਮਜ਼ੋਰ ਰੀੜ੍ਹ ਦੀ ਹੱਡੀ ਵਾਲੇ ਅਫਸਰ ਆ ਗਏ ਨੇ ਜਿਹੜੇ, ਕਿਉਂਕਿ ਉਹਨਾਂ ਨੇ ਅਜਿਹੇ ਕਾਲੇ ਕਾਰਨਾਮੇ ਕੀਤੇ ਹੁੰਦੇ, ਉਹ ਸਰਕਾਰਾਂ ਦੇ ਖਿਲਾਫ ਸਖਤ ਨਹੀਂ ਕੰਮ ਕਰਦੇ ਹੈਗੇ। ਉਹ ਫਿਰ ਜਿਹੜੀ ਵੀ ਸਰਕਾਰ ਦੇ ਖਿਲਾਫ ਸ਼ਿਕਾਇਤ ਆਉਂਦੀ ਆ ਉਹ ਉੱਪਰ ਭੇਜ ਦਿੰਦੇ, ਉੱਪਰ ਵਾਲੇ ਫਿਰ ਥੱਲੇ ਆ ਜਾਂਦੀ ਹੈਗੀ। ਪਰ ਆਹ ਹੁਣ ਸਵਾਲ ਹੈ ਕਿ ਸਰਕਾਰ ਦਾ ਹੁਣ ਕੋਈ ਰੋਲ ਨਹੀਂ ਰਹਿ ਜਾਂਦਾ। ਹੁਣ ਤੇ ਜਿਹੜੀਆਂ ਬਦਲੀਆਂ ਹੋ ਰਹੀਆਂ ਉਹ ਵਿਦ ਪਰਮਿਸ਼ਨ ਇਲੈਕਸ਼ਨ ਕਮਿਸ਼ਨ ਹੋ ਰਹੀਆਂ। ਰੌਲਾ ਇਸ ਗੱਲ ਦਾ ਕਿ ਜਿਹੜੀ ਚਰਚਾ ਇਹ ਹੈ ਕਿ ਜਿਹੜੇ aam aadmi party ਕਿਉਂ ਡਰੀ ਹੋਈ, ਕਿਉਂ ਹਿੱਲੀ ਹੋਈ ਆ, ਇਹ ਹੈ ਕਿ ਲੋਕ ਇਹਨਾਂ ਤੋਂ ਵੀ ਅੱਕ ਚੁੱਕੇ ਨੇ, ਥੱਕ ਚੁੱਕੇ ਨੇ। ਕਿਉਂਕਿ ਸਵਾਲ ਹੈ ਕਿ ਲੋਕਾਂ ਨੂੰ ਰੁਜ਼ਗਾਰ ਤੇ ਸਰਕਾਰ ਦੇ ਮਿਲਣਾ ਹੀ ਆ। ਲੋਕੀ ਕਹਿੰਦੇ ਰੁਜ਼ਗਾਰ ਤੇ ਤਾਂ ਸਾਡੇ ਧੀਆਂ ਪੁੱਤਾਂ ਨੂੰ ਮਿਲੋ ਮਿਲੇਗਾ ਨਾ ਜੇ ਸਾਡੇ ਧੀ ਪੁੱਤ ਬਚਣਗੇ। ਸਾਡੀਆਂ ਤੇ ਕੁੜੀਆਂ ਵੀ ਨਸ਼ਾ ਕਰਨ ਲੱਗ ਪਈਆਂ, ਸਾਡੀਆਂ ਤੇ ਚੂੜੇ ਵਾਲੀਆਂ ਵੀ ਗਲੀਆਂ 'ਚ ਵਿੱਚ ਰੁਲ ਰਹੀਆਂ, ਸਾਡੀ ਤੇ ਜਵਾਨੀ ਜਿਹੜੇ ਨੇ ਉਹ ਟੀਨ ਏਜ ਵੀ ਸਾਡਾ ਜਿਹੜਾ ਬਾਲ ਬਚਪਨ ਬਚਪਨ ਆ, ਉਹ ਵੀ ਸਾਡਾ ਭਟਕ ਗਿਆ ਹੈਗਾ। ਤੇ ਰੁਜ਼ਗਾਰ ਤੇ ਤਾਂ ਮਿਲੂਗਾ ਨਾ, ਤਾਂ ਹੀ ਇੱਥੇ ਆ ਕੇ ਲੋਕਾਂ ਨੂੰ ਨੌਕਰੀ ਮਿਲੂਗੀ ਨਾ, ਤਾਂ ਹੀ ਇੱਥੇ ਸਟਾਰਟਅਪ ਹੋਣਗੇ ਨਾ, ਤਾਂ ਹੀ ਨੌਕਰੀ ਦੇਣ ਜੋਗੇ ਹੋਣਗੇ ਨੇ, ਜੇ ਸਾਡੇ ਬੱਚੇ ਬਚਣਗੇ। ਤੇ ਸਾਡੇ ਬੱਚੇ ਤੇ ਬੱਚੇ ਤੇ ਭਟਕੇ ਨੇ, ਉਹ ਨਸ਼ੇ ਦੀ ਲਤ ਵਿੱਚ ਲੱਗ ਚੁੱਕੇ ਨੇ। ਹੁਣ ਸਰਕਾਰ ਨੂੰ ਇਹ ਲੱਗਦਾ, aam aadmi party ਦੇ ਐਮਐਲਏਜ਼ ਨੂੰ ਲੱਗਦਾ ਹੈਗਾ ਕਿ ਅਸੀਂ ਜੇ ਹਲਕਿਆਂ ਦੇ ਵਿੱਚ ਜਾਵਾਂਗੇ, ਵੋਟਾਂ ਮੰਗਣ ਜਾਵਾਂਗੇ ਤੇ ਕਿਹੜੇ ਮੂੰਹ ਨਾਲ ਜਾਵਾਂਗੇ, ਕਿਤੇ ਮੂੰਹ ਸਾਡਾ ਸੁੱਜ ਨਾ ਜਾਵੇ, ਕਿਉਂਕਿ ਲੋਕਾਂ ਦੇ ਗੁੱਸਾ ਬਹੁਤ ਆ, ਲੋਕ ਤੱਤੇ ਹੋਏ ਫਿਰ ਰਹੇ ਨੇ।